ਮੈਂ ਤਾਂ ਸਿਸਟਮ ਦੀ ਗੱਲ ਕਰਦਾ ਹਾਂ।
ਹਾਂਜੀ, ਸਿਸਟਮ।
ਆਮ ਆਦਮੀ ਪਾਰਟੀ ਹੀ ਨਹੀਂ, ਮੈਂ ਤਾਂ ਹਰ ਪਾਰਟੀ ਦੀ ਗੱਲ ਕੀਤੀ ਕਿ ਜੋ ਮਾਫੀਆ ਹੈ ਨਾ, ਉਹਦਾ ਜੋ ਨੈਕਸਸ ਹੈ ਨਾ, ਕਿਸੇ ਵੀ ਪਾਰਟੀ ਵਾਲੇ ਨੇ ਨਹੀਂ ਤੋੜਿਆ ਜੀ, ਟੁੱਟ ਹੀ ਨਹੀਂ ਪਾਇਆ ਜੀ, ਅੱਜ ਤੱਕ ਨਹੀਂ ਟੁੱਟ ਮੈਨੂੰ ਯਾਦ ਹੈ ਚੰਡੀਗੜ੍ਹ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਅਗੇਨ ਮੇਰਾ ਨਾਂ ਲੈ ਕੇ ਕਿਹਾ ਸੀ, ਜਦੋਂ ਮੀਡੀਆ ਨੇ, ਏਅਰਪੋਰਟ ਨਹੀਂ, ਉੱਥੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਇਆ ਸੀ, ਬਹੁਤ ਹਾਈ ਲੈਵਲ ਦਾ ਪ੍ਰੈਸ ਕਾਨਫਰੰਸ, ਜਿੱਥੇ ਬਿਜਲੀ ਦੀ ਗਰੰਟੀ ਦਿੱਤੀ ਗਈ ਸੀ।
ਆਉਣ ਵਾਲੇ ਸਮੇਂ ਟੁੱਟੇਗਾ?
ਤੇ ਉੱਥੇ ਕੇਜਰੀਵਾਲ ਸਾਹਿਬ ਨੇ ਕਿਹਾ, ਮੀਡੀਆ ਨੇ ਜਦੋਂ ਸਵਾਲ ਕੀਤਾ ਕਿ ਮਾਫੀਆ ਦੀ ਲਿਸਟ ਤੁਹਾਡੇ ਕੋਲ ਕਿੱਥੋਂ ਆਊਗੀ, ਉਹਨਾਂ ਨੇ ਇਹੀ ਕਿਹਾ ਕਿ हमारे पास तो Kunwar Vijay Pratap Singh है, एक एक माफिया की लिस्ट उसके पास है और उसको रगड़ना कैसे है, सुनिए, उसको रगड़ना कैसे है ये भी Kunwar Vijay Pratap को पता है। ਮੀਡੀਆ ਦੇ ਸਾਹਮਣੇ।
ਤੁਸੀਂ ਦਿੱਤੀ?
ਮੇਰੀ ਗੱਲ ਤਾਂ ਸੁਣੋ, ਜਦੋਂ ਕੋਈ ਮੰਗੇਗਾ ਤਾਂ ਹੀ ਮੈਂ ਦੇਵਾਂਗਾ ਨਾ ਜੀ। ਜਦੋਂ ਮੈਂ ਡਿਸੀਜਨ ਮੇਕਿੰਗ ਤੋਂ ਮੈਂ ਆਪ ਹੀ ਸਾਈਡ ਹੋ ਗਿਆ ਤਾਂ ਮੈਂ ਕਿਸ ਤਰ੍ਹਾਂ? ਜੋ ਤੁਸੀਂ ਸਵਾਲ ਕੀਤਾ, ਦੇਖੋ, ਬਹੁਤ ਅਹਮ ਸਵਾਲ ਹੈ, ਸੰਵੇਦਨਸ਼ੀਲ ਮਸਲਾ ਹੈ ਜੀ। ਦੇਖੋ, ਮੈਂ ਇਹ ਮਹਿਸੂਸ ਕੀਤਾ ਕਿ ਇੱਕ ਬੰਦਾ ਕੇਜਰੀਵਾਲ ਸਾਹਿਬ ਦੇ ਪ੍ਰਤੀ ਲਾਇਲ ਸੀ ਜੀ, ਉਹ ਸੀਗਾ ਕੁੰਵਰ ਵਿਜੇ ਪ੍ਰਤਾਪ, ਜਿਹਦਾ ਆਪਣਾ ਨਿੱਜੀ ਸਵਾਰਥ ਕੁਝ ਨਹੀਂ ਸੀ ਜੀ, ਕੁਝ ਨਹੀਂ ਸੀ, ਤੇ ਬਹੁਤ ਨਜ਼ਦੀਕ ਸੀਗਾ ਕੇਜਰੀਵਾਲ ਸਾਹਿਬ ਦੇ। ਕੇਜਰੀਵਾਲ ਸਾਹਿਬ ਨੇ ਬਹੁਤ ਨੇੜੇ ਲਗਾ ਲਿਆ ਸੀ, ਠੀਕ ਹੈ ਕਿ ਨਹੀਂ?
ਤੇ ਫਿਰ ਦੂਰ ਕਿਵੇਂ ਹੋ ਗਏ?
ਤੇ ਇੱਕ ਲੌਬੀ ਇਸ ਤਰ੍ਹਾਂ ਦੀ ਸੀਗੀ ਜੋ ਕੇਜਰੀਵਾਲ ਸਾਹਿਬ ਦੇ ਖਿਲਾਫ ਕੰਮ ਕਰਦੀ ਸੀ। ਉਹਨਾਂ ਨੇ ਕੀ ਕੀਤਾ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਸੇ ਕਰਨ ਦਾ ਪ੍ਰਯਾਸ ਕੀਤਾ। ਹੌਲੀ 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 ਕੇਜਰੀਵਾਲ ਸਾਹਿਬ ਇਕੱਲੇ ਰਹਿ ਗਏ ਜੀ। ਅੱਜ ਦੇਖੋ, ਦਿੱਲੀ ਦਾ ਜਿਹੜਾ ਇਲੈਕਸ਼ਨ ਸੀ, ਜੇਕਰ ਮੈਂ ਹੁੰਦਾ ਉਹਨਾਂ ਦੇ ਨਾਲ, ਤੁਸੀਂ ਜੇਕਰ ਅਗਰ ਦੀ ਗੱਲ ਕਰਦੇ ਹੋ ਨਾ, ਮੈਂ ਹੁੰਦਾ ਜੇਕਰ ਉਹਨਾਂ ਦੇ ਨਾਲ, ਤਾਂ ਕੋਈ ਅਰਵਿੰਦ ਕੇਜਰੀਵਾਲ ਨੂੰ ਹਰਾ ਨਹੀਂ ਸਕਦਾ ਸੀ।
ਅੱਛਾ, ਪੱਕਾ?
ਲੇਕਿਨ ਇੱਕ ਲੌਬੀ ਨੇ ਕੰਮ ਕੀਤਾ ਜੀ, ਜੋ ਨੇੜੇ ਰਹਿ ਕੇ ਆਪਣਾ ਸਵਾਰਥ ਸਾਧਦੇ ਨੇ। ਮੈਂ ਨਾਂ ਨਹੀਂ ਲਵਾਂਗਾ, ਸਾਰੇ ਸਨਮਾਨਿਤ ਲੋਕ ਨੇ ਜੀ, ਠੀਕ ਹੈ ਕਿ ਨਹੀਂ?
ਉਹ ਹਰਾਉਣਾ ਚਾਹੁੰਦੇ ਸੀ।
ਹਰਾਉਣਾ ਚਾਹੁੰਦੇ ਸੀ।
ਉਹ ਜਿੱਤ ਗਏ?
ਮੈਂ ਚੇਤਾਵਨੀ ਵੀ ਦਿੱਤੀ ਸੀ ਜੀ।
ਉਹ ਜਿੱਤ ਗਏ, ਉਹ ਲੌਬੀ ਜਿੱਤ ਗਈ ਹੈ।
ਦੇਖੋ, ਉਸ ਲੌਬੀ ਦੀ ਤਾਂ ਜਿੱਤ ਹੋ ਗਈ ਨਾ, ਕੇਜਰੀਵਾਲ ਸਾਹਿਬ ਹਾਰ ਗਏ, ਲੌਬੀ ਜਿੱਤ ਗਈ। ਮੈਂ ਹੁੰਦਾ ਉਹ ਹਾਰ ਨਹੀਂ ਸਕਦੇ ਸੀ, ਕੇਜਰੀਵਾਲ ਸਾਹਿਬ ਨਹੀਂ ਹਾਰ ਸਕਦੇ ਸੀ, ਗਰੰਟੀ, ਇਸ ਚੀਜ਼ ਦੀ ਗਰੰਟੀ ਜੀ। ਠੀਕ ਹੈ ਜੀ, thank you.
ਤੁਸੀਂ ਹੁੰਦੇ ਕੇਜਰੀਵਾਲ ਨਹੀਂ ਸੀ ਹਾਰ ਅੱਛਾ, ਹੁਣ ਆਖਰੀ ਸਵਾਲ ਤੁਹਾਡੇ ਕੋਲ ਲਾਂਗੇ।
ਨਹੀਂ ਹਾਰ ਸਕਦੇ।
ਆਖਰੀ ਆਖਰੀ ਹੈ ਜੀ, ਕੀ ਪੰਜਾਬ ਦਾ ਸੁਧਾਰ ਹੋਏਗਾ? ਮੈਂ ਹੁਣ ਤੁਸੀਂ 23 ਸਾਲ ਦਾ ਖਾਕਾ ਦਿੱਤਾ, ਮੈਂ ਤੁਹਾਨੂੰ ਇੱਕ ਸਵਾਲ ਕਰ ਰਿਹਾ, ਕੀ ਪੰਜਾਬ ਨਸ਼ਾ ਮੁਕਤ ਹੋਏਗਾ?
ਦੇਖੋ, ਸਭ ਕੁਝ ਸੰਭਵ ਹੈ ਜੀ, ਸਭ ਕੁਝ ਸੰਭਵ ਹੈ। ਹੋਪ ਨਹੀਂ ਛੱਡਣਾ ਚਾਹੀਦਾ ਹੈ।
ਕੌਣ ਜਗਾਏਗਾ?
ਮਹਾਭਾਰਤ ਦੇ ਵਿੱਚ ਦੇਖੋ, ਸਭ ਕੁਝ ਹੋ ਗਿਆ, ਪਾਂਡਵ ਕੌਰਵ ਦੀ ਲੜਾਈ ਬਿਲਕੁਲ ਆਖਰੀ ਸਟੇਜ ਤੇ ਚਲੀ ਗਈ, ਠੀਕ ਹੈ? ਤੇ ਧ੍ਰਿਤਰਾਸ਼ਟਰ ਨੇ ਸੰਜੇ ਜੀ ਨੂੰ ਪੁੱਛਿਆ ਕਿ ਹੁਣ ਕੀ ਉਮੀਦ ਕੀ ਹੈ, ਦੱਸੋ। ਉਹਨਾਂ ਨੇ ਇੱਕ ਸ਼ਲੋਕ ਬੋਲਿਆ ਜੀ, ਸੰਸਕ੍ਰਿਤ ਦੇ ਵਿੱਚ ਸ਼ਲੋਕ ਹੈ, ਹਤੇ ਭੀਸ਼ਮੇ ਹਤੇ ਦ੍ਰੋਣੇ ਕਰਣੇ ਚ ਵਿਨਿਪਾਤਿਤੇ, ਆਸ਼ਾ ਬਲਵਤੀ ਰਾਜਨ ਸ਼ਲਯੋ ਜੇਸ਼ਯਤੀ ਪਾਂਡਵਾਨ। ਸਮਝੇ ਕਿ ਨਹੀਂ? ਉਮੀਦ ਨਹੀਂ ਛੱਡਣੀ ਚਾਹੀਦੀ ਹੈ ਜੀ। ਤੇ ਮੈਂ ਪੰਜਾਬ ਵਾਸੀਆਂ ਨੂੰ ਵੀ ਕਹਾਂਗਾ, ਉਮੀਦ ਨਾ ਛੱਡੋ ਜੀ, ਸੁਧਾਰ ਹੋਗਾ, ਸਭ ਕੁਝ ਵਧੀਆ ਹੋਗਾ, ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣੇਗਾ, ਪ੍ਰੋਗਰੈਸਿਵ ਪੰਜਾਬ ਬਣੇਗਾ। Thank you very much.
Thank you very.